ਪਰ ਦੁਖੀ ਇਸ ਗੱਲ ਦਾ ਕਿ ਜੇ ਉਹਨਾਂ ਨੇ ਸੋਚਿਆ ਹੁੰਦਾ ਤਾਂ ਸ਼ਾਇਦ ਅਸੀਂ ਆਪਣਾ ਕੰਮ ਕਰ ਰਹੇ ਹੁੰਦੇ ਸਾਨੂੰ ਇਦਾਂ ਆਉਣ ਦੀ ਕੀ ਲੋੜ ਸੀਗੀ ਇਹਨਾਂ ਦਾ ਹਸਪਤਾਲ ਹੈ ਪਟਿਆਲੇ ਦੁਖਨਵਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਇਹ ਆਪਣੀ ਡਾਕਟਰੀ ਕਰਦੇ ਸੀ ਮੈਂ ਬੜਾ ਫੇਮਸ ਕਲਾਕਾਰ ਸੀ ਜੀ ਤੁਸੀਂ ਸੁਣਦੇ ਰਹੇ ਹੋਗੇ ਮੈਨੂੰ ਸਾਢੇ 17 ਸਾਲ ਦਾ ਸੀ ਜਦੋਂ ਸੀਡਿਸ ਦਾ ਸੈਟਸ ਆਉਣ ਲੱਗ ਗਿਆ ਸੀ ਕੋਈ ਸਾਡੇ ਚੋਂ ਵਕੀਲ ਸੀਗਾ ਜੀ ਅਰਵਿੰਦ ਕੇਜਰੀਵਾਲ ਸਾਹਿਬ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਜੀ ਆਈਆਈਟੀ ਖੜਗਪੁਰ ਤੋਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ ਸਾਨੂੰ ਕਿ ਲੋੜ ਸੀ ਇਧਰ ਆਉਣ ਦੀ ਜੇ ਅੱਜ ਦੇ ਨਿਕਲ ਆਉਂਦੇ ਜੀ ਅੱਛਾ ਹੁਣ ਸਾਨੂੰ ਵਾਲਾ ਗੱਡੀ ਜਾਂਦੇ ਨੇ ਜੀ ਵੀ ਇਹ ਕਿੱਥੋਂ ਆ ਗਏ ਵੀ ਅਸੀਂ ਉਹਨੂੰ ਆਉਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ ਤਾਂ ਫਿਰ ਅੱਕ ਤਾਂ ਚੱਪਣ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜੀ ਬੀਨੂੰ ਕੁਝ ਨਹੀਂ ਕਹਿਣਾ ਸੀ ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਹੈਨਾ ਕਿਸੇ ਸੁਖਵੀਰ ਬਾਦਲ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਮੈਂ ਨੌਕਰੀ ਕਰਦਾ ਆਉਂਦੀ ਹੁਣ ਇਹਨਾਂ ਨੇ ਮੈਨੂੰ ਬੇਰਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ ਉਹ ਕਹਿੰਦੇ ਵੀ ਕਹਾਵਤ ਹੈ ਪਿੰਡਾਂ ਦੀ ਕਹਿੰਦੇ ਵੀ ਜੇ ਦਰਖਤ ਥੱਲੇ ਬਹਿ ਕੇ ਬੀੜੀ ਪੀਣੀ ਹੈ ਨਾ थोड़े जो उपर देख लियो तो हम डूबना तो क्योंकि लग्या हो तह जाना मखिया ने थले आना फिर डूबने तो खेड़ा छोड़ना बहुत औखा हो जाकर सो यह इसे हाल चोरी निकल्य जे नौकरिया मिलनगिया काम करोगे सवेरे टिफिन लेके अपने दफ्तर जाओगे शामू घर आओगे अपने परिवार च आओगे ना तो कोई नशे वाल सोचूगा ना कोई इधर उधर कोई ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ ਤੁਸੀਂ ਮੈਨੂੰ ਦੱਸ ਦੋ ਕਿ ਕੋਈ ਬੰਦਾ ਤੁਹਾਡੀ ਰਿਸ਼ਤੇਦਾਰੇ ਚ ਜਾਂ ਦੋਸਤ ਮਿੱਤਰ ਸਰਕਲ ਚ ਕੋਈ ਅਜਿਹਾ ਹੈਗਾ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਲੈਂਦਾ ਹੋਵੇ ਟਾਈਮ ਨਹੀਂ ਹੁੰਦਾ ਜਿਹਦੇ ਕੋਲੇ ਉਹ ਆਪਣੇ ਕੰਮ ਤੇ ਜਾਂਦਾ ਹੈ ਸ਼ਾਮ ਨੂੰ ਕੰਮ ਤੋਂ ਆ ਜਾਂਦਾ ਹੈ ਪਰਿਵਾਰ ਨਾਲ ਬੈੰਦਾ ਰੋਟੀ ਖਾਂਦਾ ਸੌਂ ਜਾਂਦਾ ਹੈ ਆਪਣੇ ਪੰਜਾਬੀ ਦੀ ਘਾਤ ਹੈ ਬੇਲਾ ਮਨ ਸ਼ੈਤਾਨੀ ਦਾ ਘਰ ਬੇਲੇ ਮਨ ਚੋਂ ਨਿਕਲਦੀਆਂ ਚੀਜ਼ਾਂ ਫਿਰ ਸੋ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਕੰਮ ਤੇ ਲਾਈਏ ਭਾਵੇਂ ਉਹਨਾਂ ਨੂੰ ਖੇਡਾਂ ਚ ਲਾਈਏ ਭਾਵੇਂ ਉਹਨਾਂ ਨੂੰ ਜਿਹੜੀਆਂ ਨੌਕਰੀਆਂ ਡਿਸਰਵ ਕਰਦੇ ਨੇ ਉਹ ਨੌਕਰੀਆਂ ਦੇਈਏ ਪਰ ਉਹਨਾਂ ਨੂੰ ਇੱਕ ਵਾਰੀ ਬਿਜ਼ੀ ਰੱਖੀਏ ਪੁਲਿਸ ਦੇ ਵਿੱਚ ਭਰਤੀ ਕਰੀਏ ਆ ਹੁਣੇ ਹਜੇ ਪੁਲਿਸ ਦੀ ਪਰਸੋਂ ਚੌਥੇ ਨਾਲ ਕਰਕੇ ਆਇਆ ਜਹਾਨ ਖੇਲਾ ਪੁਲਿਸ ਦੀ ਭਰਤੀ ਚੱਲ ਰਹੀ ਹੈ ਹੁਣ ਵੀ ਇਸ ਵਕਤ ਉਸ ਦੀ ਪਾਰਟੀ ਦੇ ਐਪਲੀਕੇਸ਼ਨਾਂ ਮੰਗੀਆਂ ਹੋਈਆਂ ਨੇ ਸੋ ਇਹ ਸਾਡਾ ਪੰਜਾਬ ਇਹ ਹੈਗਾ ਪਹਿਲਾਂ ਨਹੀਂ ਸੀਗਾ ਇਹਨਾਂ ਨੇ ਕਰਤਾ ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਬੇਲਾ ਕਰਤਾ ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਵੀ ਜਿਹਦੇ ਨਾਲ ਉਹ ਬਾਹਰ ਨੂੰ ਭੱਜਣ ਬਸ ਹੁਣ ਬਾਹਰੋਂ ਵੀ ਹੁਣ ਉਹ ਉਹ ਕੱਢਣ ਲੱਗੇ ਹੁਣ ਹੁਣ ਉਹਨਾਂ ਦਾ ਕੀ ਕਰਾਂਗੇ ਆਪਾਂ ਉਹਨਾਂ ਨੂੰ ਵੀ ਇੱਥੇ ਇਡੀਆਂ ਚ ਕਰਾਂਗੇ ਆਪਣੀ ਨੇ ਉਹ ਵੀ ਪਹਿਲੀ ਗੱਲ ਤਾਂ ਜਾਣਾ ਕਿਉਂ ਪਈ ਉਹਨਾਂ ਨੂੰ ਜੇ ਅੱਜ ਵੀ 50-50 ਲੱਖ ਰੁਪਇਆ ਦੇ ਕੇ ਗੋਰਿਆਂ ਕੋਲੇ ਜਾਣਾ ਪੈ ਰਿਹਾ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਹੋਰਾਂ ਦੇ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਲਾਲਾ ਲਾਜਪਤ ਰਾਏ ਹੋਰਾਂ ਦੀ ਆਤਮਾ ਦਾ ਹਾਲ ਤਾਂ ਦੇਖੋ ਫਿਰ ਕੀ ਹੁੰਦਾ ਉਹ ਵੀ ਆ ਜੀ ਗੋਰਿਆਂ ਕੋਲੇ ਜਾਣਾ ਸੀ 50-50 ਲੱਖ ਦੇ ਕੇ ਫਿਰ ਸਾਨੂੰ ਕਿਉਂ ਸ਼ਹੀਦ ਕਰਾਤਾ ਉਹਨਾਂ ਨੂੰ ਜਿਉਂਦੇ ਰੱਖ ਲੈਂਦੇ ਉਹ ਵੀ 90-90 ਸਾਲ ਦੀਆਂ ਉਮਰਾਂ ਭੋਗ ਲੈਂਦੇ ਗੋੜਿਆਂ ਨੂੰ ਕੱਢਣ ਵਾਸਤੇ ਉਹ ਮਰ ਗਏ ਗੋੜਿਆਂ ਕੋਲ ਪਹੁੰਚਣ ਵਾਸਤੇ ਆਪਾਂ ਮਰੀ ਜਾਂਦੇ ਆ ਕਦੇ ਪਨਾਮਾ ਦੇ ਜੰਗਲਾਂ ਚ ਕਦੇ ਮਾਲਟਾ ਕਦੇ ਕਿਤੇ ਕਲੰਬੀਆ ਕਦੇ ਕਿਤੇ ਸਿਸਟਮ ਇਹਨਾਂ ਦਾ ਨਹੀਂ ਜਾਂਦਾ ਕੋਈ ਇਹਨਾਂ ਇੱਥੇ ਰਹਿੰਦੇ ਨੇ ਚਾਚੇ ਤਾਏ ਸਾਲੇ ਜੀਜੇ ਪੁੱਤ ਭਤੀਜੇ ਸਾਰੇ ਇੱਥੇ ਨੇ ਕੋਈ ਚੇਰਮੈਨ ਆ ਕੋਈ ਉਹ ਆ ਕੋਈ ਉਹ ਹੈ ਸਾਨੂੰ ਨਹੀਂ ਅਸੀਂ ਨਹੀਂ ਹੈਗੇ ਕੁਝ ਜੀ ਬਸ ਜੇ ਅਸੀਂ ਬਣ ਜਾਈਏ ਫੇਸ ਕਰਨ ਕੋਲ ਆ ਰਹੇ ਨੇ ਤੇ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ? ਦੋ ਕੇਸ ਗੱਲ ਦੇ ਹੀ ਆ ਬਸ ਇਹਨਾਂ ਨੂੰ। ਕਿ ਆਮਕਰਾਂ ਦੇ 3 ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ? ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲਾਜਿਕ ਕੀ ਐ? ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਅੱਜ ਭਗਵਾਨਤ ਮਾਨ ਬੈਠੇ ਸੱਜੀ ਪਾਸੇ ਕਿਉਂ ਉੱਠਿਆ? ਖੱਬੇ ਪਾਸੇ ਕਿਉਂ ਨਹੀਂ ਉੱਠਿਆ? ਪਹਿਲਾਂ ਖੱਬੇ ਪਾਸੇ ਉੱਠਦਾ ਸੀ ਉਹ। ਅਸਤੀਫਾ ਦੇਣਾ ਚਾਹੀਦਾ। ਕੈਨੇਡਾ ਚ ਬਰਫ ਪੈ ਗਈ ਟਰੂਡੋ ਨੇ ਟਰੰਪ ਨੂੰ ਆਏ ਕਹਿੰਦਾ ਭਵਾਨਤਮਨ ਕੀ ਕਰ ਰਿਹਾ ਹੈ ਅਸਤੀਫਾ ਦੇਵੇ। ਯਾ ਮੈਨੂੰ ਵਿੱਚ ਕਿਉਂ ਕੜੀ ਸੀ ਜਾਂਦੇ ਰਿਹਾ। ਬਾਰੇ ਕਾਲੇ ਹੋਏ ਪੈਨੇ। ਵਿਵਸ ਘਰ ਚ ਜਿਹੜਾ ਘਰ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ। ਉਹ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਜੀ। ਉੱਥੇ ਸਾਡੇ 3 ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ। ਉਸ ਘਰ ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ ਉਹ ਇੱਕ ਉਹ ਹਾਰਿਆ ਹੋਇਆ ਬਸ ਤਾਂ ਲੁਧਿਆਣੇ ਤੋਂ ਪਰ ਮੰਤਰੀ ਬਣ ਗਿਆ ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ ਉੱਥੇ ਪੁਲਿਸ ਲੱਗੀ ਹੋਈ ਸੀ ਨਾ ਕੋਈ ਅਪਾਇੰਟਮੈਂਟ ਲਈ ਪੁਲਿਸ ਨੇ ਮੋੜਤਾ ਪਿਛਲੇ ਗੇਟ ਵਿੱਚ ਦੀ ਆ ਗਿਆ ਕਹਿੰਦਾ ਮੈਂ ਕਹਿੰਦਾ ਇਸ ਘਰ ਚ ਰਿਹਾ ਹੋਇਆ ਹਾਂ ਉਹਦਾ ਦਾਦਾ ਮੁੱਖ ਮੰਤਰੀ ਸੀ क्या मैं इस घर च रहा होकर मैंने सारे गेट पता है मगर जो चाहे कंध टप के आने तेनों आन नहीं देंगे दे इस घर चौन भी दादा मुख्यमंत्री रह लिया तो फिर लोगों तो परमिशन लेके आया इस घर दाबिया लेके आ पाई अए चाबियां नहीं देंगे लोग जे कोई लोगों वास्ते करोंगे तो चाबिया लोग जिन्होंने दे तो लेंदे भी नहीं फिर भी रख तू तो ही रख सिया लगता इन्होंने मजाक बना के रख लिया आ लग गया भतीजा लाग गया वो मुंडा लग गया पैसे है नहीं नंबर तो आ गए पैसे है नहीं आ नहीं है हरजोत तो उपराडे सिक्ख्या हरजोत तो बैंस जीजो ये वकील सी ਹੁਣ ਇਹਦੇ ਘਰ ਮੂਰੇ ਰੋਜ਼ ਤਾਂ ਨਾ ਲੱਗਿਆ ਹੁੰਦਾ ਕੀ ਕਰੀਏ ਦੱਸੋ ਕਹਾਂਗੇ ਸਾਰਿਆਂ ਵਾਸਤੇ ਕਰੀ ਜਾਂਦੇ ਆ ਥੋੜਾ ਸਬਰ ਰੱਖਣਾ ਪਊਗਾ ਦੇਖੋ ਜਦੋਂ ਸਾਡੇ ਕੋਈ ਮਾਫੀਆ ਹੋਵੇ ਜਾਂ ਸਾਡੀ ਕੋਈ ਨੀਅਤ ਨਾ ਸਾਫ਼ ਹੋਵੇ ਜੇ ਅਸੀਂ ਕਮਾਉਣੇ ਹੋਣ ਪੈਸੇ ਵਿੱਚੋਂ ਅੱਜ ਤਾਂ ਚਾਹੁੰਦੇ ਜੇ ਸਕੂਲ ਬਣਾਵਾਂਗੇ ਤਾਂ ਸਾਨੂੰ ਟੀਚਰ ਵੀ ਚਾਹੀਦੇ ਹੋਣਗੇ ਸਾਨੂੰ ਹੈਡਮਾਸਟਰ ਵੀ ਚਾਹੀਦੇ ਹੋਣਗੇ ਸਾਨੂੰ ਕਲਾਸ 4 ਵੀ ਚਾਹੀਦੇ ਹੋਣਗੇ ਸਾਨੂੰ ਸਾਰੇ ਕਿਸਮ ਦੇ ਮੁਲਾਜ਼ਮ ਸਾਰ ਦਰਜੇ ਦੇ ਚਾਹੀਦੇ ਹੋਣਗੇ ਜੇ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਚਾਹੀਦੇ ਹੋਣਗੇ ਸਾਨੂੰ ਫਾਰਮਾਸਿਸਟ ਚਾਹੀਦੇ ਹੋਣਗੇ ਸਾਨੂੰ ਟੈਂਡੈਂਟ ਚਾਹੀਦੇ ਹੋਣਗੇ ਜੇ ਬਣਾਵਾਂਗੇ ਤਾਈਆਂ ਚਾਹੀਦੇ ਹੋਣਗੇ ਨਾ ਹੁਣ ਬਣਾ ਰਹੇ ਹਾਂ ਜਦੋਂ 867 ਮਨ ਲਕਲੀਨਿਕ ਹੋ ਗਏ ਜੀ ਕੁਝ ਕਿੰਨੇ ਡਾਕਟਰ ਕੰਮ ਕਰਦੇ ਨੇ ਕਿੰਨੇ ਫਾਰਮਾਸਿਸਟ ਕੰਮ ਕਰਦੇ ਆ 2 ਕਰੋੜ ਤੋਂ ਵੱਧ ਨਾ ਕਿ 2.5 ਕਰੋੜ ਦੇ ਨੇੜੇ ਦੇ ਦੀ ਹੋ ਗਿਆ ਅੰਕੜਾ ਹੁੰਦਾ ढाई करोड़ तो बद्ध लोग उत्तर आके अपना चैकअप करा के चले गए महला क्लीनिका च आम आदमी क्लीनिक कहने आप सो हैल्थ एजुकेशन इंफ्रास्ट्रक्चर यी लॉ एंड ऑर्डर ये प्रियोरिटीज़ ने आही चार पांच चीज़ा होंगे ने बंदा सेफ हो नौकरी मिले वो बच्चे चीज स्कूल च पढ़ ਉਹ ਬਜ਼ੁਰਗਾਂ ਦਾ ਚੰਗਾ ਇਲਾਜ ਹੋ ਜੇ ਹੋਰ ਹੋਰ ਵਧੀਆ ਲਾਈਫ ਨੂੰ ਕੀ ਕਹਨੇ ਆਂ ਫਿਰ ਇਹ ਹੀ ਲਾਈਫ ਆਏ ਸੇ ਪੰਜਾਬ ਪੰਜਾਬ ਲੱਖ ਦੇ ਕੇ ਉੱਥੇ ਜਾਂਦੇ ਆਂ ਤਾਂ ਉੱਥੇ ਇਹੀ ਆ ਬਸ ਕਿ ਉੱਥੇ ਬੰਦੇ ਦੀ ਵੈਲਿਊ ਹੈ ਕਿ ਭਾਈ ਤੇਰੀ ਜਿੰਦਗੀ ਦੀ ਅਸੀਂ ਕੀਮਤ ਪਾ ਹੁਣ ਐਸਐਸਐਫ ਬਣਾਈ ਆਪਾਂ ਸੜਕ ਸੁਰੱਖਿਆ ਫੋਰਸ ਤੁਸੀਂ ਦੇਖਿਆ ਹੋਣੀਆਂ ਗੱਡੀਆਂ ਖੜੀਆਂ ਉੱਥੇ ਸੜਕਾਂ ਤੇ ਐਸਐਸਐਫ ਬਣਾਈ ਨਵੇਂ ਮੁੰਡੇ ਭਰਤੀ ਕੀ ਟ੍ਰੇਨਿੰਗ ਕੀਤੀ ਗੱਡੀਆਂ ਉਹਨਾਂ ਨੂੰ ਬਹੁਤ ਵਧੀਆ ਲੈ ਕੇ ਦਿੱਤੀਆਂ ਤੇ ਹੁਣ ਤੁਸੀਂ ਸੜਕ ਤੇ ਆਏ ਹੋਗੇ ਅੱਜ ਜਾਓਗੇ ਵਾਪਸ ਤੁਸੀਂ ਹੁਣ ਕਦੇ ਤੂੜੀ ਵਾਲਾ ਟਰੱਕ ਸੜਕ ਤੇ ਖੜਾ ਦੇਖਿਆ ਹੁਣ ਕਦੇ ਗੰਨੇ ਵਾਲੀ ਟਰਾਲੀ ਖਰਾਬ ਹੋਈ ਦੇਖੀ ਹੁਣ ਕਦੇ ਕੋਈ ਇਹ ਜਿਹਾ ਵਾਹਨ ਖੜਾ ਹੋਵੇ ਲਾ ਬਾਰਸ ਰਾਤ ਨੂੰ ਵਿੱਚ ਥੱਲੇ ਉਹਦੇ ਗੱਡੀ ਵੜ ਜਾਂਦੀ ਸਾਰਾ ਟੱਬਰ ਖਤਮ ਹੋ ਜਾਂਦਾ ਸੀ ਕੋਈ ਇਮੀਡੀਏਟਲੀ ਜਿੱਥੇ ਵੀ ਖਰਾਬ ਹੁੰਦੇ ਆ ਉਹ ਗੱਡੀਆਂ ਇੰਨੀਆਂ ਤਕੜੀਆਂ ਨੇ ਉਹਨਾਂ ਨੂੰ ਖਿੱਚ ਕੇ ਪਰਾਂ ਕਰ ਦਿੰਦੇ। 48.10% ਮੌਤਾਂ ਇੱਕ ਸਾਲ 'ਚ ਘਟ ਗਈਆਂ ਸੜਕਾਂ ਤੋਂ। 48.10. ਔਰ ਪੰਜਾਬ ਟੌਪ ਤੇ ਸੀਗਾ ਜੀ, ਨੰਬਰ 1 ਤੇ ਸੀ ਪੰਜਾਬ ਸੜਕੀ ਮੌਤਾਂ 'ਚ। 5000 ਤੋਂ ਉੱਪਰ ਸੀ ਜੀ। 2500 ਬੰਦੇ ਦੀ ਜਾਨ ਬਚਾ ਲਈਏ ਅੱਪ। ਇਹਦੋਂ ਵੱਡਾ ਪੁੰਨ ਹੋਰ ਕੀ ਹੋਊਗਾ ਜੀ ਫਿਰ? ਨਾਲ ਦੀ ਨਾਲ ਉਹ ਉਹਨਾਂ ਕੋਲੇ ਫਸਟ ਏਡ ਦਾ ਸਮਾਨ ਹੈ। ਪੱਟੀ ਕਰਦੇ ਆ ਪਹਿਲਾਂ, ਬਲੀਡਿੰਗ ਰੋਕਦੇ ਆ। ਨਾਲ ਪੇਨ ਕਿਲਰ ਦੇ ਕੇ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਵੀ ਨੀਅਰੈਸਟ ਹਸਪੀਟਲ ਚਾਹੇ ਉਹ ਅੱਗੇ ਹੈ ਚਾਹੇ ਪਿੱਛੇ ਹੈ ਉੱਥੇ ਜਮ੍ਹਾਂ ਕਰਾ ਦਿਓ ਦਾਖਲ ਕਰਾ ਦਿਓ ਬਾਕੀ ਕੰਮ ਸਾਡਾ ਹੈ ਉਹਦੇ ਪੈਸੇ ਕინੇ ਦੇਣੇ ਨੇ ਉਹਦਾ ਬਿੱਲ ਕਿਵੇਂ ਦੇਣਾ ਉਹ ਸਰਕਾਰ ਦੇਖੂਗੀ ਕਿਰ ਜਾਨ ਬਚਾਉ ਬਸ ਜਾਨ ਬਹੁਤ ਕੀਮਤੀ ਨਹੀਂ ਤਾਂ ਪਾ ਪਹਿਲਾਂ ਕਹਿੰਦੀ ਸੀ ਭਾਈ ਐਂ ਲਿਖੀ ਸੀ ਦੇਖ ਲਾ ਐਂ ਲਿਖੀ ਸੀ ਕਿੰਨੀਆਂ ਬੇ ਜਿਹੜੀਆਂ ਨਹੀਂ ਜਾਣੀਆਂ ਚਾਹੀਦੀ ਸੀ ਜਾਨਾਂ ਕਿੰਨੀਆਂ ਜਾਨਾਂ ਸੜਕਾਂ ਤੇ ਚਲੀ ਜਾਂਦੀਆਂ ਸੋ ਇਸ ਗੱਲ ਦੀ ਤਰੀ ਪੂਰੇ ਦੇਸ਼ 'ਚ ਵੀ ਹੋ ਰਹੀ ਹੈ ਇੰਟਰਨੈਸ਼ਨਲ ਲੈਵਲ ਤੇ ਵੀ ਹੋ ਰਹੀ ਹੈ ਮੇਰੇ ਕੋਲ ਤਿੰਨ ਚਾਰ ਸਟੇਟਾਂ ਦੇ ਫੋਨ ਵੀ ਆਏ ਨੇ ਕਿ ਤੁਸੀਂ ਕਿੱਥੋਂ ਟ੍ਰੇਨਿੰਗ ਲਈ ਹੈ ਜੀ ਤੇ ਕਿਵੇਂ ਤੁਸੀਂ ਇਹ ਕੀਤਾ ਅਸੀਂ ਅਲੱਗ ਬਣਾਉਣੀ ਚਾਹੁੰਦੇ ਹਾਂ ਪੰਜਾਬ ਪਹਿਲੀ ਸਟੇਟ ਹੈ ਜਿਹਦੇ ਕੋਲੇ ਸੜਕਾਂ ਵਾਲੀ ਪੁਲਿਸ ਅਲੱਗ ਹੈ ਇਹਦੇ ਨਾਲ ਦੂਜੀ ਪੁਲਿਸ ਤੋਂ ਵੀ ਭਾਰ ਘਟਿਆ ਥੋੜਾ ਜਿਹਾ ਕਿਉਂਕਿ ਨਹੀਂ ਤਾਂ ਹਰ ਗੱਲ ਉਹਨਾਂ ਕੋਲੇ ਆਉਂਦੀ ਹੈ ਬੱਟ ਦਾ ਝਗੜਾ ਵੀ ਸੱਸ ਦਾ ਝਗੜਾ ਵੀ ਮਹਿਜ লাশ ਜਾਂਦੀ ਹੈ ਜੀ ਕੋਈ ਵਾਰ ਤਾਂ ਐਂ ਕਹਿੰਦੇ ਸੀ ਥੋੜਾ ਜਿਹਾ ਲੰਘ ਲੈਣ ਤੋਂ ਅਗਰ ਦੂਜੇ ਥਾਣੇ ਚਲੀ ਜਾਊਗੇ ਕਾਨੋਂ ਕੱਢਾਂਗੇ ਫਿਰ ਸੌਸ ਸਿਆਪੇ ਨੇ ਲਿਖਾਂਗੇ ਪੋਸਟਮਾਰਟਮ ਕਰਾਂਗੇ ਐਨਾ ਪ੍ਰੈਸ਼ਰ ਸੀ ਉਹਨਾਂ ਨੂੰ ਹੁਣ ਘਟੂ ਘਟ ਸੜਕਾਂ ਵਾਲਾ ਜੇ ਉਹ ਸਾਰਾ ਉਹ ਦੇਖ ਲੈਂਦੇ ਨੇ ਪੁਲਿਸ ਵਾਲਿਆਂ ਨੂੰ ਛੁੱਟੀ ਵੀ ਮਿਲਣ ਲੱਗ ਗਈ ਹਫ਼ਤੇ 'ਚ ਤੇ ਗੱਡੀਆਂ ਵੀ ਨਵੀਆਂ ਦੇਤੀਆਂ ਉਹਨਾਂ ਨੂੰ ਦੇਖਿਆ ਹਣਾ ਐਸਐਚਓ ਨੂੰ ਨਵੀਆਂ ਗੱਡੀਆਂ ਦਿੱਤੀਆਂ ਪਹਿਲੀ ਵਾਰ ਹੋਇਆ ਸਕੋਰਪੀਓ ਦਿੱਤੀਆਂ ਨਵੀਆਂ 6 ਮਹੀਨੇ ਹੋ ਗਏ ਦਿੱਤੀਆਂ ਨੂੰ ਹਜੇ ਤੱਕ ਉਹਨੇ ਮੰਮੀ ਕਾ ਜਿਲੇ ਲਾਹੀ ਸੀਟਾਂ ਚਾਹ ਹੈ ਉਹਨਾਂ ਨੂੰ ਵੀ ਸਾਡੀ ਗੱਡੀ ਨਵੀਂ ਹੈ ਕਹਿੰਦੇ ਸਾਨੂੰ ਕਿੱਥੇ ਮਿਲਦੀ ਸੀ ਨਵੀਂ ਜੀ ਉਹ ਮੈਂ ਇਹ ਵੀ ਮੈਨੂੰ ਪਤਾ ਸੀਗਾ ਮੈਂ ਵੀ ਪਹਿਲਾਂ ਜੁਗਨੂ ਜੇਹੀ ਕਰਦਾ ਰਿਹਾ ਐਸਐਚਓ ਤੱਕ ਤਾਂ ਗੱਡੀ ਉਦੋਂ ਪਹੁੰਚਦੀ ਸੀ ਜਦੋਂ ਮੂਰਲਾ ਬੰਪਰ ਕਿਸੇ ਹੋਰ ਮਾਡਲ ਦਾ ਮਾਗਰ ਲੱਗੇ ਕਿਸੇ ਹੋਰ ਮਾਡਲ ਦਾ ਮੂਰੀ ਵਾਲੀ ਨੰਬਰ ਪਲੇਟ ਕੋਈ ਹੋਰ ਮਾਗਰ ਪਤਾ ਨਹੀਂ ਕਿਹੜੀ ਨੰਬਰ ਪਲੇਟ ਲੱਗੀ ਹੋਈ ਹੈ ਕਈ ਵਾਰ ਤਾਂ ਜਿਹਨੂੰ ਫੜਨਾ ਹੈ ਜਿਹਦੇ ਮਾਗਰ ਭਜਾਉਣੀ ਹੈ ਉਹਨੂੰ ਹੀ ਕਹਿਣਾ ਪੈਂਦਾ ਸੀ ਬਾਈ ਤੱਕਾ ਲਾ ਕੇ ਸਟਾਰਟ ਕਰਾਈ ਤੈਨੂੰ ਫੜਨਾ ਹੈ ਐਹੋ ਜਿਹੀ ਗੱਡੀਆਂ ਮਿਲਦੀ ਸੀ ਉਹ ਮੈਂ ਕਿਹਾ ਯਾਰ ਜਿੰਨਾ ਕੋਲੇ ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਨੂੰ ਤਾਂ ਨਵੀਆਂ ਦਿਓ ਅਫਸਰਾਂ ਕੋਲ ਤਾਂ ਹੈਗੀਆਂ ਹੀ ਵੱਡੀਆਂ ਸੋ ਇਸ ਕਰਕੇ ਸੀ ਗਰਾਊਂਡ ਤੋਂ ਕਿਉਂਕਿ ਆਪ ਗਰਾਊਂਡ ਤੋਂ ਆਏ ਹੋયા ਸੀ ਅਸੀਂ ਆਪ ਬੋਰਲਟੋਂ ਐਂਚੋਂ ਨਿਕਲੇ ਹੋਏ ਆਂ ਤਾਂ ਕਰਕੇ ਸਾਨੂੰ ਪਤਾ ਹੈ ਸਗਰ ਆਪਸੀ ਕਰਬ ਦੇ ਚਰੀ ਦੇ ਟਾਂਡੇ ਜਿਹੜੇ ਨੇ ਉਹ ਟੋਕਿਆਂ ਦੇ ਮਸ਼ੀਨ ਤੇ ਕੁਤਰੇ ਹੋਏ ਨੇ ਸਾਨੂੰ ਪਤਾ ਸਨੀਆਂ ਰਲਾਈਆਂ ਹੋਈਆਂ ਨੇ ਬੜੇਵੇਂ ਕੋਲੇ ਹੋਏ ਆ ਖਲ ਖਲ ਤੇ ਬੜੇਵੇਂ ਵੰਡ ਕਹਿੰਦੇ ਨੇ ਜਿਹਨੂੰ ਆਪਾਂ ਮੱਝਾਂ ਨੂੰ ਜਦੋਂ ਪਾਉਂਦੇ ਸੂਤ ਇਹ ਚੀਜ਼ਾਂ ਕਰਕੇ ਆਇਆ ਨਾ ਤਾਂ ਕਰਕੇ ਪਤਾ ਸਾਰਾ ਕੁਝ ਉਹਨਾਂ ਨੂੰ ਕੀ ਪਤਾ ਪਹਾੜਾਂ ਵਾਲਿਆਂ ਨੂੰ ਜਿਹੜੇ ਪਹਾੜਾਂ 'ਚ ਪੜੇ ਨੇ ਮੈਂ ਤਾਂ ਹੁਣ ਗੁੱਸਾ ਵੀ ਕਰਨੋਂ ਹਟ ਗਿਆ ਉਹਨਾਂ ਦਾ ਉਹ ਕਹਿੰਦੇ ਗੱਲ-ਗੱਲ ਤੇ ਉਹ ਤੂੰ ਕੀ ਕਰਦਾ ਓਏ ਉਹ ਤੂੰ ਓਏ ਭਗਵਾਨ ਤਮਾਨ ਓਏ ਤੂੰ ਉਹ ਕਹਿੰਦੇ ਤੂੰ ਕਿਉਂ ਕਹਿੰਦਾ ਮੈਂ ਕਿਹਾ ਜੀ ਅਸਲ 'ਚ ਇਹਨਾਂ ਦਾ ਕਸੂਰ ਨਹੀਂ ਇਹ ਜਿਹੜੇ ਸਕੂਲਾਂ 'ਚ ਪੜੇ ਉੱਥੇ ਕੱਲਾ ਯੂ ਹੈ ਇਹ ਯੂ ਨੂੰ ਇਹ ਟ੍ਰਾਂਸਲੇਟ ਕਰਕੇ ਤੂੰ ਕਰ ਲੈਂਦੇ ਨੇ ਇਹਨਾਂ ਦੇ ਤੁਸੀਂ ਜਾਂ ਆਪ ਜੀ ਤਾਂ ਹੈ ਹੀ ਨਹੀਂ ਇਹਨਾਂ ਦੇ ਵੋਕੈਬਲਰੀ 'ਚ ਉਦੱਪਾਂ ਪੜਦੇ ਆ ਨਾ ਊੜਾੜ ਅੱਧ ਕੱਪੀ ਬਿੰਦੀ ਪੈਰ ਚ ਹਾਹਾ ਪੈਰ ਚ ਰਾੜ ਇਹ ਆਪਾਂ ਆਪਣੇ ਕੋਲੇ ਆ ਨਾ ਉਹਨਾਂ ਨੂੰ ਥੋੜੀ ਪਤਾ ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਕੈਪਟਨ ਸਾਹਿਬ ਦੀ ਬੇਟੀ ਕੀ ਨਾਮ ਉਹ ਸਰ ਜੈ ਇੰਦਰਕੌਰ ਕਹਿੰਦੇ ਜੀ ਉਹ ਲਾਂਚਿੰਗ ਹੋ ਰਹੀ ਏ ਉਹਦੀ ਮਤਲਬ ਰਾਜਨੀਤੀ ਚ ਅੱਜ ਪਹਿਲਾ ਭਾਸ਼ਣ ਇੱਕ ਤਾਂ ਉਹਦੀ ਲਾਂਚਿੰਗ ਹੁੰਦੀ ਏ ਜੀ तो आपगट रूगट लॉच होंखे है ये लॉन्च होंगे जी मतलब राजनीति भी मैं क्या सुन लें जी लॉन्चिंग है जी हैं ना जी इन्हें ही बोल रहे थे पांच पादी स्टेज पे क्योंकि आजकल पांच अचकल नहीं हो उन्हें कहना सभी मेरे पिता जी ने कैप्टन मरिंदर सिंह ने पटियाला शहर के सूंदरीकरण से पाँच सौ करोड़ रुपए है। हम कह रही थी मेरे पिता जी कैप्टन अमरिंद जी ने पटियाला ब्यूटीफिकेशन से एक सौ करोड़ कहना से एक सौ चुताली करोड़ रुपए खर्चे उन्हें कहा मेरे पिता जी ने पटियाला ब्यूटिकेशन से एक सौ फोर्टी फोर करोड़ रुपए खर्चे ਮੈਂ ਉਹ ਦੀ 3 ਜੀ ਕਿ ਮੈਨੂੰ 100 ਤਾਂ ਕਹਿਣਾ ਆਉਂਦਾ ਇਹਨੂੰ 44 ਕਹਿਣਾ ਨਹੀਂ ਆਉਂਦਾ ਇਹਨੂੰ ਕਿਉਂਕਿ 44 ਵਾਲੇ ਹੈ ਹੀ ਨਹੀਂ ਨਾ 78 ਵਾਲੇ ਹੈ ਨਹੀਂ ਇਹ ਤੁਸੀਂ ਮੰਨੋ ਗੱਲ ਮੇਰੀ